ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਮੈਂ ਆਵਾਂ ਤੁਹਾਡੀ ਕਚਹਿਰੀ 'ਚ ਤੁਹਾਡੇ ਲਈ ਨਵਾਂ ਲੋਕ ਗੀਤ ਲੈ ਕੇ। ਇਹਨੂੰ ਅਸੀਂ ਨਾ ਲੋਕ ਗੀਤ ਨਹੀਂ ਕਹਿੰਦੇ, ਵਾ ਹਿੰਦ ਤਾਂ ਸਾਰੇ ਲੋਕ ਗੀਤ ਨੇ, ਪਰ ਇਹਨੂੰ ਹੀਲੀਆਂ ਹੀਲੀਆਂ ਕਹਿੰਦੇ ਨੇ। ਸਾਡੇ ਇਲਾਕੇ 'ਚ ਤਾਂ ਹੀਲੀਆਂ ਕਹਿੰਦੇ ਨੇ, ਤੁਸੀਂ ਲੋਕ ਪਤਾ ਨਹੀਂ ਕੀ ਕਹਿੰਦੇ ਹੋਵੋਗੇ, ਅਤੇ ਜਦੋਂ ਸੁਣੋ ਤੁਹਾਨੂੰ ਪਤਾ ਲੱਗ ਜੂਗਾ, ਹੈ ਨਾ। ਅਤੇ ਬਾਕੀ ਜੇ ਹੋਰ ਜਿਹੜਾ ਇਸ ਤੋਂ ਬਾਅਦ ਨੁਕਤਾ ਪਾਉਂਗੀ, ਉਹ ਵਾਲ ਝੜਦੇ ਨੇ। ਕਿੰਨਾ ਮੈਂ ਪਹਿਲਾਂ ਹੀ ਪਾਇਆ ਹੋਇਆ, ਕਈਆਂ ਭੈਣਾਂ ਨੇ ਫੇਰ ਪੁੱਛਿਆ ਸਾਡੇ ਵਾਲ ਝੜਦੇ ਨੇ, ਸਾਨੂੰ ਵੀਡੀਓ ਨਿਕਲਦੀ। ਮੈਂ ਕਿਹਾ ਵੀ ਹੁਣ ਮੈਂ ਤਾਂ ਜਿੱਦਣ ਫੇਰ ਰਿਪੀਟ ਕਰੂੰ ਉੱਦਣ ਪਾਉਂਗੀ, ਤੁਸੀਂ ਦੇਖ ਲਿਓ। ਹੂੰ ਅਤੇ ਆ ਜਾਓ ਫਿਰ ਆਪਾਂ ਆਪਾਂ ਇਸ ਹੀਲੀਆਂ ਸੁਣਾਈਏ ਤੁਹਾਨੂੰ ਅਤੇ ਲਾਈਏ ਫਿਰ ਰੌਣਕਾਂ। ਉਸ ਤੋਂ ਬਾਅਦ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਆਪਣਾ ਨੁਕਤਾ ਲਿਖ ਲਿਓ। ਲੈ ਅਤੇ ਆ ਜਾਓ ਫਿਰ ਮੇਰੇ ਨਾਲ ਗੁਣਗੁਣਾਓ। ਸ਼ਾਇਦ ਤੁਸੀਂ ਇਹ ਪਹਿਲੀ ਵਾਰ ਸੁਣ ਰਹੇ ਹੋ, ਜਾਂ ਮੈਂ ਤਾਂ ਪਹਿਲਾਂ ਵੀ ਮੇਰਾ ਖਿਆਲ ਸੁਣਾਇਆ ਹੋਇਆ, ਅਤੇ ਨਹੀਂ ਤਾਂ ਫਿਰ ਤੁਸੀਂ ਮੈਥੋਂ ਹੀ ਸੁਣੋ ਫਿਰ ਇਹਨੂੰ, ਹੈ ਨਾ। ਅਤੇ ਇਹ ਦੋ ਤਿੰਨ ਪਾਈਆਂ ਹੋਈਆਂ ਨੇ, ਫਿਰ ਫਿਰ ਮੈਂ ਰਿਪੀਟ ਕਰ ਦੂੰਗੀ। ਅਤੇ ਲਓ ਆ ਜਾਓ ਫਿਰ, ਕਲਮ ਦਵਾਤ ਲੈ ਕੇ ਬੈਠੇ ਨਾ, ਪਹਿਲਾਂ ਹੀ ਤਿਆਰ ਰੱਖਿਆ ਕਰੋ ਉਹਨੂੰ। ਅਤੇ ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਦੋ ਬੋਤੇ ਚਾਰ ਬਤਾਰੂ, ਦੋ ਬੋਤੇ, ਦੋ ਬੋਤੇ ਚਾਰ ਬਤਾਰੂ, ਸ਼ਿੰਗਾਰੇ ਮੁੰਡਿਆਂ ਨੇ, ਚੱਲ ਚੱਲੀਏ, ਚੱਲ ਚੱਲੀਏ ਨਰੰਜਣਾ ਮੇਲੇ, ਮੇਲੇ ਮੁਕਤਸਰ ਦੇ। ਇੱਕ ਟੋਲੀ, ਇੱਕ ਟੋਲੀ ਸਾਗ ਨੂੰ ਜਾਵੇ ਬਿਨ ਮੁਕਲਾਈਆਂ ਦੀ, ਇੱਕ ਟੋਲੀ, ਇੱਕ ਟੋਲੀ ਸਾਗ ਨੂੰ ਜਾਵੇ ਬਿਨ ਮੁਕਲਾਈਆਂ ਦੀ। ਮੂਹਰੇ ਧੜ ਵੇ, ਮੂਹਰੇ ਧੜ ਵੇ ਛੜਿਆਂ ਦੀ ਜਾਵੇ, ਕਿੱਥੇ ਚੱਲੀ ਧੰਨੀ ਕਲੀਏ। ਮੂਹਰੇ ਧੜ ਵੇ, ਮੂਹਰੇ ਧੜ ਵੇ ਛੜਿਆਂ ਦੀ ਜਾਵੇ, ਕਿੱਥੇ ਚੱਲੀ ਧੰਨੀ ਕਲੀਏ। ਧੰਨੀ ਕਲੀ ਨੇ, ਬਹੁਤ ਸੋਹਣੀ ਕੁੜੀ ਸੀ, ਉਹਨੂੰ ਧੰਨੀ ਕਲੀ ਕਹਿੰਦੇ। ਧੰਨੀ ਕਲੀ ਨੇ ਜਵਾਬ ਸੁਣਾਇਆ, ਮਰ ਜਾਓ ਵੇ ਟੁੱਟ ਪੈਣਿਓ। ਧੰਨੀ ਕਲੀ ਨੇ, ਧੰਨੀ ਕਲੀ ਨੇ ਜਵਾਬ ਸੁਣਾਇਆ, ਮੁਰਜ ਮਰ ਜਾਓ ਵੇ ਟੁੱਟ ਪੈਣਿਓ। ਜੇ ਆ ਗਏ, ਜੇ ਆ ਗਏ ਵੀਰ ਮੇਰੇ ਸੂਰਮੇ, ਵੱਢ ਕੇ ਸੁੱਟ ਜਾਣਗੇ ਵੇ। ਜੇ ਆ ਗਏ, ਜੇ ਆ ਗਏ ਵੀਰ ਮੇਰੇ ਸੂਰਮੇ ਵੇ, ਵੱਢ ਕੇ ਸੁੱਟ ਜਾਣਗੇ। ਕੌਣ ਵਸਦਾ, ਕੌਣ ਵਸਦਾ ਡੂਮਾਂ ਦਾ ਮੁੰਡਾ ਤਕੜਾ, ਤੇ ਡਾਂਗ ਮਾਰੀ ਚਿੱਤ ਰੱਖਦਾ। ਕਉ ਮਿਲ ਗਏ, ਘਾਹ ਮਿਲ ਗਏ ਦਾਗ ਨੀ ਜਾਣੇ ਵੱਜੀਆਂ ਡਾਂਗਾਂ ਦੇ। ਕਉ ਮਿਲ ਗਏ, ਕਉ ਮਿਲ ਗਏ ਦਾਗ ਨੀ ਜਾਣੇ ਵੱਜੀਆਂ ਡਾਂਗਾਂ ਦੇ। ਕਾਹਨੂੰ ਜੰਮਿਆ, ਕਾਹਨੂੰ ਜੰਮਿਆ ਨਿਕੰਮਿਆ ਕਾਂਥਾ, ਤੇਰੇ ਥਾਂ ਤੇ ਇੱਟ ਜੰਮਦੀ ਵੇ। ਕਾਹਨੂੰ ਜੰਮਿਆ, ਕਾਹਨੂੰ ਜੰਮਿਆ ਨਿਕੰਮਿਆ ਕਾਂਥਾ ਵੇ, ਤੇਰੇ ਥਾਂ ਤੇ ਇੱਟ ਜੰਮਦੀ, ਇੱਟ ਜੰਮਦੀ। ਇੱਟ ਜੰਮਦੀ ਖੂਹੇ ਤੇ ਲੱਗਦੀ ਵੇ, ਉੱਥੇ ਪਾਣੀ ਮੈਂ ਭਰਦੀ। ਇੱਟ ਲੱਗਦੀ ਜੰਮਦੀ, ਇੱਟ ਜੰਮਦੀ ਖੂਹੇ ਤੇ ਲੱਗਦੀ ਵੇ, ਉੱਥੇ ਪਾਣੀ ਮੈਂ ਭਰਦੀ, ਪਾਣੀ ਭਰਦੀ, ਪਾਣੀ ਭਰਦੀ ਨ ਤਵੀਤ ਨੰਗੇ ਰੱਖਦੀ ਮਾਰੀ ਆਸ਼ਿਕ ਦੀ। ਪਾਣੀ ਭਰਦੀ, ਪਾਣੀ ਭਰਦੀ ਤਵੀਤ ਨੰਗੇ ਰੱਖਦੀ ਤੇ ਮਾਰੀ ਆਸ਼ਿਕ ਦੀ। ਇੰਦਰਾ ਇੰਦਰਾ ਕਬੂਤਰੀ ਮੈਂ ਬਣਦੀ ਵੇ, ਬਣ ਪਿੰਜਰਾ ਵੇ ਬਣ ਪਿੰਜਰਾ। ਦੋ ਬੋਤੇ ਚਾਰ ਬਤਾਰੂ, ਦੋ ਬੋਤੇ, ਦੋ ਬੋਤੇ ਚਾਰ ਬਤਾਰੂ ਸ਼ਿੰਗਾਰੇ ਮੁੰਡਿਆਂ ਨੇ। ਚੱਲ ਚੱਲੀਏ, ਚੱਲ ਚੱਲੀਏ ਨਰੰਜਣਾ ਮੇਲੇ, ਮੇਲੇ ਮੁਕਤਸਰ ਦੇ ਵੇ ਚੱਲ ਚੱਲੀਏ। ਲਓ ਜੀ, ਇਹ ਤਾਂ ਛੋਟਾ ਹੀ ਸੀ ਗੀਤ ਹੈ, ਗੀਤ ਹੋਇਆ ਪੂਰਾ। ਅਤੇ ਬੋਲੀਆਂ ਨੇ ਮਤਲਬ ਛੋਟੇ ਛੋਟੀਆਂ, ਇਹਨਾਂ ਨਾਲ ਜੋੜ ਕੇ ਜਦੋਂ ਇਹਨੂੰ ਹੇਲੀਆਂ ਕਹਿ ਦਿੰਦੇ ਨੇ। ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਲੰਮੀਆਂ ਵੀ ਸੁਣਾਊਂ, ਪਰ ਇਹ ਇੱਕ ਦੋ ਤਿੰਨ ਤਾਂ ਬਹੁਤ ਲੰਮੀਆਂ ਨੇ ਮੈਨੂੰ ਆਉਂਦੀਆਂ। ਚੱਲ ਹੁਣ ਮੈਂ ਤੁਹਾਨੂੰ ਆ ਜਾਓ ਇੱਧਰ, ਆਪਾਂ ਵੀ ਵਾਲ ਝੜਦੇ ਨੇ ਜਿਹਨਾਂ ਦੇ, ਹੈ ਨਾ। ਫਿਰ ਪਤਾ ਤੁਸੀਂ ਕੀ ਕਰਨਾ ਹੈ? ਇੱਕ ਪਿਆਜ਼ ਦਾ ਰਸ ਲੈ ਲਓ, ਦੋ ਇੱਕ ਚਮਚਾ ਪਿਆਜ਼ ਦਾ ਰਸ ਲੈ ਲਿਆ ਤੁਸੀਂ ਅਤੇ ਨਾਰੀਅਲ ਦਾ ਤੇਲ ਮਿਲਾ ਲਓ ਉਹਦੇ 'ਚ, ਦੋ ਚਮਚੇ ਹੀ ਨਾਰੀਅਲ ਦਾ ਤੇਲ ਲੈ ਲਓ ਅਤੇ ਉਹਨੂੰ ਮਿਲਾ ਲਿਆ, ਖੂਬ ਮਿਲਾ ਲਿਆ ਨਾ, ਤਾਂ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਓ, ਮਾਲਿਸ਼ ਕਰੋ, ਦੋ ਘੰਟੇ ਲਗਾਈ ਰੱਖੋ ਉਹਨੂੰ, ਲਾ ਕੇ ਸਾਰੇ ਫਿਰ ਦੋ ਘੰਟੇ ਤੁਸੀਂ ਇਹਨੂੰ ਵਾਲਾਂ 'ਤੇ ਲੱਗੇ ਰਹਿਣ ਦਿਓ ਅਤੇ ਦੋ ਘੰਟੇ ਬਾਅਦ ਵਾਲ ਧੋ ਲਓ ਅਤੇ ਵਾਲ ਝੜਨੇ ਬੰਦ ਹੋ ਜਾਣਗੇ। ਇਹ ਹਫ਼ਤੇ ਵਿੱਚ ਤੁਸੀਂ ਦੋ ਵਾਰੀ ਲਗਾਉਣਾ। ਇੱਕ ਹਫ਼ਤੇ ਵਿੱਚ ਜਿਵੇਂ ਅੱਜ ਸੋਮਵਾਰ ਨੂੰ ਜਾਂ ਐਤਵਾਰ ਨੂੰ ਲਵਾ ਲਿਆ ਆਪਾਂ, ਫਿਰ ਸ਼ੁੱਕਰਵਾਰ ਨੂੰ ਫੇਰ ਲਾ ਲਿਆ, ਹੈ ਨਾ। ਹਫ਼ਤੇ 'ਚ ਦੋ ਵਾਰੀ ਲਾਓ ਅਤੇ ਜਦੋਂ ਤੁਸੀਂ ਪੰਜ ਸੱਤ ਹਫ਼ਤੇ, ਪੰਜ ਚਾਰ ਹਫ਼ਤੇ ਐਂ ਕਰਦੇ ਰਹੋਗੇ, ਵਾਲ ਤਾਂ ਪਹਿਲੇ ਦਿਨ ਤੋਂ ਤੁਹਾਨੂੰ ਪਤਾ ਲੱਗੂ ਸਾਡੇ ਝੜਦੇ ਨਹੀਂ, ਅਤੇ ਫਿਰ ਵਾਲ ਨਹੀਂ ਝੜਨਗੇ ਅਤੇ ਪਰਮਾਤਮਾ ਭਲੀ ਕਰੂਗਾ। ਇਹਨਾਂ ਨੁਕਤਿਆਂ ਨੂੰ, ਦਾਦੀਆਂ ਅੰਮਾਂ ਦੇ ਦੱਸੇ ਹੋਏ ਨੁਕਤੇ ਨੇ, ਇਹਨਾਂ ਨੂੰ ਅੱਗੇ ਵੀ ਸ਼ੇਅਰ ਕਰਦੇ ਕਰਦੇ ਰਿਹਾ ਕਰੋ, ਹੈਂ।
ਅਤੇ ਇੱਕ ਨੁਕਤਾ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਉਹ ਹੈ ਫੁਲਵੈਰੀ ਖਤਮ ਕਰੋ। ਪਹਿਲਾਂ ਮੇਰਾ ਪਾਇਆ, ਹੁਣ ਵੀ ਭੈਣਾਂ ਦੇ ਫੋਨ ਆਏ ਸੀ। ਅਤੇ ਤੁਸੀਂ ਪਤਾ ਕੀ ਲੈਣਾ? ਪੰਸਾਰੀ ਦੁਕਾਨ 'ਤੇ ਜਾਓ। ਕਾਹਦੇ ਵਾਸਤੇ ਇਹ? ਫੁਲਵੈਰੀ ਖਤਮ ਕਰੋ। ਬਾਬਚੀ ਪੰਸਾਰੀ ਤੋਂ ਲਿਆਓ, ਉਹਨੂੰ ਹੀ ਪਤਾ ਹੈਗਾ, ਆਪ ਹੀ ਦੱਸ ਦੇਣਗੇ, ਮੈਂ ਤਾਂ ਦੇਖੀ ਵੀ ਨਹੀਂ, ਹੈ ਨਾ। ਅਤੇ ਇਹ ਬਾਬਚੀ ਪੰਸਾਰੀ ਤੋਂ ਲਿਆਓ ਤੁਸੀਂ ਅਤੇ ਉਹਨੂੰ ਬਹੁਤ ਹੀ ਖੱਟੀ ਲੱਸੀ ਦੇ ਵਿੱਚ ਮੇਲ ਕੇ ਫੁਲਵੈਰੀ 'ਤੇ ਲੇਪ ਕਰੋ। ਸਰਬ ਕੁਸ਼ਟ ਦੂਰ ਕੁਸ਼ਟ ਦੂਰ ਕਰਦਾ ਇਹ ਲੇਪ। ਕਿਹੇ ਜਿਹੀ ਵੀ ਫੁਲਵੈਰੀ ਹੋਵੇ, ਲਾ ਕੇ ਦੇਖ ਲਓ, ਪਰਮਾਤਮਾ ਭਲੀ ਕਰੂਗਾ। ਜਿਵੇਂ ਵੀ ਮਤਲਬ ਤੁਸੀਂ ਉਹ ਖੱਟੀ ਲੱਸੀ ਪਾ ਲਈ, ਜਿੰਨਾ ਤੁਹਾਡੇ ਜਿੰਨੇ ਚਿਹਰੇ 'ਤੇ ਤੁਸੀਂ ਲਾਉਣੇ, ਜਿੱਥੇ ਦਾਗ ਨੇ ਤੁਹਾਡੇ, ਅਤੇ ਉਵੇਂ ਚਮਚਾ ਭਰ ਕੇ ਇੱਕ ਉਹਦਾ ਪਾ ਲਓ ਪਾਊਡਰ ਬਣਾ ਕੇ ਉਹਦਾ, ਹੈ ਨਾ, ਬਾਵਚੀ ਦਾ। ਤਾਂ ਫਿਰ ਤੁਸੀਂ ਉਹਨੂੰ ਘੋਲ ਕੇ ਫਿਰ ਉਹਦਾ ਜਿੱਥੇ ਵੀ ਤੁਹਾਡੇ ਫੁਲਵੈਰੀ ਹੈ, ਹੱਥਾਂ 'ਤੇ ਹੈ, ਪੈਰਾਂ 'ਤੇ ਹੈ, ਜਿੰਨਾ ਤੁਹਾਡਾ ਏਰੀਆ ਨਾ ਓਨਾ ਤੁਸੀਂ ਉਹਨੂੰ ਘੋਲ ਨੂੰ ਤਿਆਰ ਕਰ ਲਓ ਅਤੇ ਉਹ ਲਾਓ, ਪਰਮਾਤਮਾ ਭਲੀ ਕਰੂਗਾ। ਅਤੇ ਉਹ ਤੁਹਾਡਾ ਜਦੋਂ ਮਹੀਨਾ ਵੀਹ ਦਿਨ ਲਾਉਂਦੇ ਰਹੋ ਜਾਂ ਦਸ ਦਿਨ, ਤੁਹਾਨੂੰ ਪਤਾ ਲੱਗੂ ਹੌਲੀ ਹੌਲੀ ਦਾਗ ਮਿਟਦੇ ਜਾਣਗੇ, ਤਾਂ ਤੁਸੀਂ ਵੱਧ ਟਾਈਮ ਲਾ ਸਕਦੇ ਹੋ, ਹੈ ਨਾ। ਇੱਕ ਦਿਨ ਤੱਕ ਕੋਈ ਇਹਦਾ ਰਿਜ਼ਲਟ ਆਉਂਦਾ ਨਹੀਂ ਹੈਗਾ, ਹੈ ਨਾ। ਇੱਕ ਦਿਨ 'ਚ ਜਿਵੇਂ ਕੰਨਾਂ 'ਚੋਂ ਛਾਂ ਛਾਂ ਦੀ ਆਵਾਜ਼ ਆਉਂਦੀ ਹੈ ਜਾਂ ਕੰਨ ਡੁੱਲਦੇ ਨੇ, ਤਾਂ ਗਊ ਪਿਸ਼ਾਬ ਪਾਓ, ਇੱਕ ਦਿਨ 'ਚ ਹੀ ਠੀਕ ਹੋ ਜਾਂਦਾ। ਇਹੋ ਜਿਹੇ ਇੱਕ ਦਿਨ ਦੇ ਟੋਟਕੇ ਵੀ ਨੇ, ਪਹਿਲਾਂ ਵੀ ਤੁਹਾਨੂੰ ਦੱਸੇ ਹੋਏ ਨੇ। ਜਿਹਨਾਂ ਦੇ ਕੰਨਾਂ 'ਚੋਂ ਕਈ ਕਹਿੰਦੇ ਸਾਨੂੰ ਆਵਾਜ਼ ਆਉਂਦੀ ਹੈ, ਅਤੇ ਫਿਰ ਮੈਂ ਹੁਣ ਮੇਰੀ ਭਤੀਜੀ ਦੇ ਆਉਂਦੀ ਸੀ, ਉਹ ਕਹਿੰਦੀ, ਮੈਂ ਕਿਹਾ ਵੀ ਦੇਸੀ ਗਊ ਹੋਵੇ, ਪਰ ਦੇਸੀ ਗਊ ਦਾ ਪਿਸ਼ਾਬ ਲਿਆਓ ਜਾ ਕੇ, ਗਊਸ਼ਾਲਾ 'ਚੋਂ ਲਿਆਏ ਉਹ। ਮੈਂ ਕਹਿੰਦੀ ਵੀ ਦਿਨ 'ਚ ਤਾਂ ਚੱਲ ਵਾਸ਼ਨਾ ਜਿਹੀ ਆਈ ਜਾਊ, ਹੈ ਨਾ, ਮੁਸ਼ਕ ਜਾਈ ਜਾਊ। ਮੈਂ ਕਿਹਾ ਕੁਛ ਨਹੀਂ ਹੁੰਦਾ। ਉਹਨੇ ਦਿਨ 'ਚ ਤਾਂ ਨਹੀਂ ਕਰਿਆ, ਰਾਤ ਨੂੰ ਫੰਬਾ ਭਰ ਕੇ ਦੋਵੇਂ ਕੰਨਾਂ ਇੱਧਰ ਵੱਲ ਇੱਧਰ ਕੰਨ ਪਾ ਕੇ ਪੈ ਗਈ। ਸਵੇਰ ਨੂੰ ਟੱਲੀ ਵਰਗੀ, ਕਹਿੰਦੀ ਮੁੜ ਕੇ ਭੂਆ ਜੀ ਆਵਾਜ਼ ਨਹੀਂ ਆਈ ਹੈਗੀ। ਹੋਰ ਕਈਆਂ ਨੇ ਅਪਣਾ ਲਿਆ ਇਹ। ਅਤੇ ਇੱਕ ਬੈਂਕ 'ਚ ਮੈਂ ਗਈ ਸੀ, ਉੱਥੇ ਮੁੰਡਾ ਕਹਿੰਦਾ ਜੀ ਮੇਰੇ ਐਂ ਹੁੰਦਾ। ਮੈਂ ਆਖਿਆ ਭਾਈ ਜਾਂ ਤੈਨੂੰ ਅਸੀਂ ਫੜਾ ਜਾਂਗੇ। ਕਹਿੰਦਾ ਜੀ ਮੈਂ ਲਿਆਉਂਗਾ, ਉਹਦੇ ਵੀ ਹਟ ਗਈਆਂ ਆਵਾਜ਼ਾਂ। ਕਹਿੰਦਾ ਮੈਨੂੰ ਰਾਤ ਨੂੰ ਕੰਨਾਂ 'ਚੋਂ ਆਵਾਜ਼ਾਂ ਆਉਂਦੀਆਂ ਨੇ, ਕੁਛ ਕੁਛ ਸੁਣਾਈ ਸੈਂ ਸੈਂ ਹੋਈ ਜਾਂਦਾ। ਉਹ ਵੀ ਠੀਕ ਹੋ ਗਏ। ਇਹ ਇੱਕ ਇੱਕ ਇਹ ਇੱਕ ਵਾਰੀ 'ਚ ਹੀ ਹੋ ਜਾਂਦਾ। ਚਲੋ ਜੇ ਕਿਸੇ ਨੂੰ ਅੱਜ ਘੱਟ ਲਿਆ ਤਾਂ ਕੱਲ੍ਹ ਨੂੰ ਫੇਰ ਕਰ ਲਓ, ਨਹੀਂ ਇੱਕ ਵਾਰੀ ਬਸ ਦੋ ਵਾਰਾਂ ਨੇ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।